ਸੁਮੇਤਾ ਪਹਿਲੀ ਗੱਲ ਤਾਂ ਇਸ ਧਾਰਮਿਕ ਸਥਾਨ ਤੇ ਤੁਹਾਡਾ ਸਾਰਿਆਂ ਦਾ استقبال ਕਰਦਾ ਔਰ ਬਾਬਾ ਜੀ ਨੇ ਸਾਨੂੰ ਜਿਹੜਾ ਅੱਜ ਤੁਹਾਡੇ ਦਰਸ਼ਨ ਕਰਵਾਏ ਨੇ ਸੋ ਮੈਂ এডਿਕੇਸ਼ਨ ਦੀ ਗੱਲ ਕਰਦਾ ਹੁਣ ਹਮੇਸ਼ਾ ਕਿ ਸਿੱਖਿਆ ਜਿਹੜੀ ਹੈ ਸਾਡੇ ਬੋਲੇ ਕਮਲੇ ਸਮਾਜ ਨੂੰ ਬੋਲੇ ਕਮਲੇ ਲੋਕਾਂ ਨੂੰ ਬੋਲੇ ਕਮਲੇ ਮਤਲਬ ਜਿਹੜੇ এডਿਕੇਸ਼ਨ ਤੋਂ ਬਹੁਤ ਪਰਾਂ ਰਹੇ ਨੇ ਸਿੱਖਿਆ ਤੋਂ ਬੜੀ ਦੂਰ ਰਹੇ ਨੇ ਸੋ ਉਹਨਾਂ ਦੀ ਹਨੇਰੀ ਜ਼ਿੰਦਗੀ ਨੂੰ ਕੱਟਣ 'ਚ ਬੜਾ ਵੱਡਾ ਰੋਲ ਕਰਦੀ ਹੈ ਸੋ ਮੈਂ ਸਾਡੀਆਂ ਬੱਚੀਆਂ ਬੈਠੀਆਂ ਨੇ ਸਾਡੇ ਸਕੂਲ ਜਾਣ ਵਾਲੇ ਬੱਚੇ ਬੈਠੇ ਨੇ ਕਾਲਜ ਜਾਣ ਵਾਲੀਆਂ ਬੱਚੇ ਬੈਠੀਆਂ ਨੇ ਸੋ ਮੈਂ ਅਕਸਰ ਕਹਿੰਦਾ ਹੁੰਨਾ ਕਿ ਜੇਕਰ ਆਪਣੀ ਜ਼ਿੰਦਗੀ ਨੂੰ ਰੁਸ਼ਨਾਉਣਾ ਹੈ ਇਸ ਦਲਦਲ ਚੋਂ ਨਿਕਲਣਾ ਹੈ ਕਿਸੇ ਚੰਗੀਆਂ ਪੋਜੀਸ਼ਨਾਂ ਤੇ ਪਹੁੰਚਣਾ ਹੈ ਚੰਗੇ ਅਫਸਰ ਬਣਨਾ ਤਾਂ ਐਜੂਕੇਸ਼ਨ ਜ਼ਰੂਰ ਲਓ ਪਹਿਲਾਂ ਸਕੂਲ ਦੀ ਪੜ੍ਹਾਈ ਲਓ ਫਿਰ ਕਾਲਜ ਚ ਜਾਓ ਫਿਰ ਯੂਨੀਵਰਸਿਟੀ ਚ ਜਾਓ ਔਰ ਅੱਜ ਇੱਕ ਤੁਹਾਡੇ ਨਾਲ ਵਾਦਾ ਕਰਦਾ ਇਸ ਬਾਦਸ਼ਾਹਪੁਰ ਦੇ ਇਸ ਏਰੀਆ ਚ ਇਸ ਪਿੰਡ ਦੀ ਕਿਸੇ ਵੀ ਬੱਚੀ ਨੇ ਕਿਸੇ ਵੀ ਬੱਚੇ ਨੇ ਕਿਸੇ ਵੀ ਨੌਜਵਾਨ ਸਾਥੀ ਨੇ 10ਵੀਂ 12ਵੀਂ ਤੋਂ ਬਾਅਦ ਕਿਸੇ ਦਾ ਵੀ ਮਨ ਕਰਦਾ ਕਿ ਮੈਂ ਇੰਜੀਨੀਅਰ ਬਣਨਾ ਜੇ ਕਿਸੇ ਦਾ ਮਨ ਕਰਦਾ ਕਿ ਮੈਂ ਡੀਸੀ ਲੱਗਣਾ ਜੇ ਕਿਸੇ ਦਾ ਮਨ ਕਰਦਾ ਕਿ ਮੈਂ ਅਸਟੇਨ ਭਰਤੀ ਹੋਣਾ ਜੇ ਕਿਸੇ ਦਾ ਮਨ ਕਰਦਾ ਕਿ ਮੈਂ ਇਨਸਪੈਕਟਰ ਭਰਤੀ ਹੋਣਾ ਤਾਂ ਤੁਸੀਂ ਉਹਨਾਂ ਸਾਰੇ ਹੋੜ ਹਰ ਬੱਚਿਆਂ ਨੂੰ ਮੇਰੀ ਝੋਲੀ ਪਾ ਦਿਓ ਥੋੜਾ 1 ਰੁਪਿਆ ਨਹੀਂ ਲੱਗਣ ਦਿੰਦਾ ਮੈਂ ਉਹਨਾਂ ਨੂੰ ਉਸ ਪੰਚਤ ਤੱਕ ਲੈ ਕੇ ਜਾਊਂਗਾ ਕਿਉਂਕਿ ਸਾਡੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਨਾ ਉਹਨਾਂ ਦੇ ਕਿਸੇ ਮੰਤਰੀ ਸੰਤਰੀ ਨੇ ਤੁਹਾਨੂੰ ਇਹ ਗੱਲ ਨਹੀਂ ਦੱਸੀ ਕਿਉਂਕਿ ਪੜ੍ਹ ਲਿਖ ਜਾਵਾਂਗੇ ਤਾਂ ਚੰਗਿਆਂ ਨੂੰ ਚੰਗਾ ਮਾਰੇ ਨੂੰ ਮਾਰਾ ਕਹਿਣ ਦੀ ਤਾਕਤ ਦੇ ਯੋਗ ਬਣ ਜਾਵਾਂਗੇ ਪਰ ਸਾਡਾ ਹਲਕਾ ਛਕਾਣਾ ਇਸ ਪੱਖੋਂ ਬਹੁਤ ਪਛੜਿਆ ਹੋਇਆ ਤੋ ਮੈਂ ਤਾਂ ਇੰਨਾ ਕੀ ਬੇਨਤੀ ਕਰੂੰਗਾ ਕਿ ਜੇ ਐਜੂਕੇਸ਼ਨ ਹੋਊਗੀ ਉਹ ਆਪੀ 20-50000 ਰੁਪਏ ਦੇ ਆਪੀ ਸਾਡਾ ਬੱਚਾ ਲੱਗ ਜਾਊਗਾ ਜੇ ਉਹਦੇ ਚ ਕਾਬਲੀਅਤ ਹੋਈ ਜੇ ਉਹ ਕੋਈ ਕੱਲ ਨੂੰ ਬੀ ਟੈਕ ਕਰ ਗਿਆ ਐਮ ਟੈਕ ਕਰ ਗਿਆ ਕੋਈ ਲਾਅ ਦੀ ਡਿਗਰੀ ਕਰ ਗਿਆ ਕੋਈ ਵਕੀਲ ਭਰਤੀ ਹੋ ਗਈ ਸਾਡੀ ਕੁੜੀ ਕੋਈ ਲਾਅ ਅਫਸਰ ਲੱਗੀ ਸਾਡੀ ਬੱਚੀ ਕੋਈ ਕੋਈ ਐਸਜੀਐਮ ਦੀ ਕੁਰਸੀ ਤੇ ਪਹੁੰਚ ਗਈ ਕੋਈ ਔਖਾ ਕੰਮ ਨਹੀਂ ਕੋਈ ਵੱਡਾ ਔਖਾ ਕੰਮ ਨਹੀਂ ਕਿਸੇ ਸੋਚਦੇ ਹੋਵੋ ਕਿ ਮੈਂ ਪਿੰਡ ਦੀ ਕੁੜੀਆਂ ਜੇ ਮੈਂ ਗਰੀਬ ਘਰ ਦੀ ਕੁੜੀਆਂ ਵੀ ਪਤਾ ਨਹੀਂ ਉਹ ਲਾਲ ਬੱਤੀ ਵਾਲੀ ਗੱਡੀ ਮੈਨੂੰ ਮਿਲ ਸਕਦੀ ਹੈ ਕਿ ਨਹੀਂ ਉਹ ਮਿਲ ਸਕਦੀ ਹੈ ਤੁਹਾਨੂੰ ਵੀ ਤੁਹਾਡੇ ਵੀ ਦਿਮਾਗ 'ਚ ਜਿਹੜਾ ਨਾੜਾਂ ਦਾ ਗੁੱਥਾ ਉਹੀ ਲੱਗਿਆ ਜਿਹੜਾ ਇੱਕ ਕਿਸੇ ਵੱਡੇ ਘਰਾਣੇ ਦੇ ਆਪਦੇ ਬੱਚੇ ਦੇ ਲੱਗਿਆ ਬਸ ਫਰਕ ਹੈ ਸਾਨੂੰ ਮੌਕੇ ਨਹੀਂ ਮਿਲੇ ਸਾਡੇ ਹਾਲਾਤ ਇਦਾਂ ਦੇ ਨਹੀਂ ਸੀਗੇ ਤੁਸੀਂ ਤੱਕੜੇ ਹੋ ਕੇ ਪੜੋ ਤੁਹਾਡੀ ਸਾਰੀ ਜਿੰਨੇ ਬੱਚੇ ਤੁਸੀਂ ਕਹੋਗੇ ਕਿ ਮੇਰੇ ਪਲੱਸ 2 'ਚ 80% ਨੰਬਰ ਆਏ ਨੇ ਮੇਰੇ 90% ਨੰਬਰ ਨੇ ਉਹਨਾਂ ਸਾਰੇ ਬੱਚਿਆਂ ਦੀ ਜ਼ਿੰਮੇਵਾਰੀ ਮੈਂ ਲਵਾਂਗਾ ਤੁਸੀਂ ਕੁਝ ਨਹੀਂ ਕਰਨਾ ਸਿਰਫ ਸਕੂਲ ਦੀ ਪੜ੍ਹਾਈ ਕਰਾ ਦਿਓ ਇੱਥੇ ਨੇੜੇ-ਤੇੜੇ ਜਿਹੜੇ 10ਵੀਂ ਦਾ ਸਕੂਲ ਹੈ ਕੋਈ 12ਵੀਂ ਦਾ ਸਕੂਲ ਹੈ ਤੁਸੀਂ ਆਪਣੇ ਬੱਚੇ ਨੂੰ ਮੈਂ ਕਹਿਣਾ ਹੁੰਦਾ ਕਿ ਇੱਕ ਟਾਈਮ ਦੀ ਰੋਟੀ ਘੱਟ ਖਾ ਲਿਓ ਲੇਕਿਨ ਸਕੂਲ ਦੇ ਰਸਤੇ ਨਾ ਬੰਦ ਕਰੀਏ ਕਾਲਜ ਦੇ ਰਸਤੇ ਨਾ ਬੰਦ ਕਰੀਏ ਸਾਰੀਆਂ ਫੈਸਿਲਿਟੀਆਂ ਮਿਲਦੀਆਂ ਨੇ ਮੈਂ ਪੜ੍ਹ ਕੇ ਇਹ ਪੀ ਐਚ ਡੀ ਕੀਤੀ ਹੈ ਡਾਕਟਰੇਟ ਬਣਿਆ ਡਾਕਟਰ ਲੱਗਦਾ ਮੇਰੇ ਨਾਮ ਅੱਗੇ ਤਾਂ ਮੈਂ ਵੀ ਇੱਕ ਪਿੰਡ ਦੇ ਹੀ ਆ ਤਾਂ ਤੁਸੀਂ ਕਿਉਂ ਨਹੀਂ ਬਣ ਸਕਦੇ ਤੁਸੀਂ ਵੀ ਬਣ ਸਕਦੇ ਸੋ ਮੇਰਾ ਮਕਸਦ ਹੈ ਕਿ ਮੈਂ ਆਪਣੇ ਗਰੀਬ ਲੋਕਾਂ ਦੀ ਆਪਣੇ ਹੋਣਹਾਰ ਬੱਚਿਆਂ ਦੀ ਬਾਹ ਫੜ ਕੇ ਉਹਨਾਂ ਨੂੰ ਵੱਡੇ ਮਕਸਦ ਤੇ ਵੱਡੇ ਕਿਸੇ ਮੰਜ਼ਲ ਤੇ ਲੈ ਕੇ ਜਾਵਾਂ ਤਾਂ ਮੇਰੀ ਵੱਡੀ ਪ੍ਰਾਪਤੀ ਹੋਊਗੀ ਔਰ ਐਸੀ ਪ੍ਰਾਪਤੀ ਨੂੰ ਲੈ ਕੇ ਮੈਂ ਦਿਨ ਰਾਤ ਘਰ ਘਰ ਜਾਣਾ ਪਿੰਡ ਪਿੰਡ ਜਾਣਾ ਲੱਭਦਾ ਇਹ ਜਿਹਾ ਜਵਾਖ ਕਿ ਕੋਈ ਹੀਰਾ ਬੱਚਾ ਮਿਲ ਜੇ ਔਰ ਕਿਤੇ ਇਹਨਾ ਸਮਝੋ ਕਿ ਬੱਚਾ ਮੇਰਾ 5ਵੀਂ ਚੋਂ ਫੇਲ ਹੋ ਗਿਆ 8ਵੀਂ ਚੋਂ ਫੇਲ ਹੋ ਗਿਆ ਉਹਨੂੰ ਹਟਾ ਲਓ ਘਰ ਬਿਠਾ ਲਓ ਨਹੀਂ ਉਹਨੂੰ ਇੱਕ ਮੌਕਾ ਹੋਰ ਦੋ ਅਗਲਾ ਮੌਕਾ ਹੋਰ ਦੋ ਤੀਜੀ ਵਾਰੀ ਚੌਥੀ ਵਾਰੀ ਕਦੇ ਤਾਂ ਕੱਢੂਗਾ ਉਹ ਲੈਕਿਨ ਉਹ ਆਉਣ ਵਾਲੇ ਦਿਨਾਂ ਚ ਤੁਹਾਡੀ ਜ਼ਿੰਦਗੀ ਨੂੰ ਨਰਕਾ ਚ ਪਾ ਦੂਗਾ ਇਹ ਮੈਨੂੰ ਪਤਾ ਹੈ ਸੋ ਮੇਰੀ ਅਨਿਕ ਬੇਨਤੀ ਹੈ ਕਿ ਤੁਸੀਂ ਐਜੂਕੇਸ਼ਨ ਵੱਲ ਵਧੋ ਬਾਕੀ ਸਾਰੀਆਂ ਬਿਮਾਰੀਆਂ ਤੁਹਾਡੀਆਂ ਆਪੀ ਖਤਮ ਹੋ ਜਾਣਗੀਆਂ ਆ ਹਾੜੇ ਕੱਢਦੇ ਫਿਰਦੇ ਆ ਨਾ ਮਿੰਤਾ ਕੱਢਦੇ ਫਿਰਦੇ ਆ ਲੋਕਾਂ ਦੀਆਂ ਕਿ ਸਾਡੀਆਂ ਗਲੀਆਂ ਬਣਾ ਦਿਓ ਨਾਲੀਆਂ ਬਣਾ ਦਿਓ ਉਹ ਗਲੀਆਂ ਨਾਲੀਆਂ ਇਹ ਬੱਚੀਆਂ ਸਾਡੀਆਂ ਆਪੀ ਬਣਾ ਲੈਣਗੀਆਂ ਬੱਚੇ ਸਾਡੇ ਆਪੀ ਬਣਾ ਲੈਣਗੇ ਜਦੋਂ ਕਿਸੇ ਦਾ ਧੀਪਤ 50000 ਦੀ ਨੌਕਰੀ ਤੇ ਲੱਗ ਗਿਆ ਜਦੋਂ ਕਿਸੇ ਦਾ ਧੀਪਤ ਲੱਖ ਰੁਪਏ ਦੀ ਨੌਕਰੀ ਤੇ ਲੱਗ ਗਿਆ ਲੱਗ ਸਕਦਾ ਕੋਈ ਵੱਡੀ ਗੱਲ ਨਹੀਂ ਸਾਹਮਣੇ ਹੀ ਮੈਂ ਬੈਠਿਆ ਮੈਨੂੰ ਦੱਸੋ ਕਿਹਾ ਸਾਡਾ ਬੱਚਾ ਇਹਦੇ 80 ਨੰਬਰ 90% ਨੰਬਰ ਨੇ ਪਰ ਸਾਡੇ ਕੋਲ ਹਾਲਾਤ ਕੁਛ ਇਦਾਂ ਦੇ ਨਹੀਂ ਤਾ ਉਹ ਸਾਰਾ ਬੱਚੇ ਦਾ ਖਰਚ ਮੈਂ ਕਰੂਗਾ ਮੇਰੀ ਝੋਲੀ ਪਾਓ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹਲਕੇ ਸ਼ਤਰਾਨੇ ਦਾ ਕੋਈ ਵੀ ਬੱਚਾ ਮੈਨੂੰ ਅੱਤੀ ਰਾਤ ਨੂੰ ਫੋਨ ਕਰ ਸਕਦਾ ਸਾਰੇ ਸਾਫੀ ਚੋਪੜਾ ਜੀ ਖੜੇ ਨੇ ਸਾਡੇ ਜੇਹਲ ਸਾਹਿਬ ਖੜੇ ਨੇ ਕੱਗੇ ਤੋਂ ਖੜੇ ਨੇ ਸਾਥੀ ਆ ਸਾਰੇ ਜਾਣਦੇ ਹੀ ਨੇ ਸੁਧਾਰਨਪੁਰ ਤੋਂ ਆਏ ਨੇ ਸਾਥੀ ਉਹ ਖੜੇ ਨੇ ਸੋ ਤੁਸੀਂ ਜਦੋਂ ਮਰਜ਼ੀ ਮੈਨੂੰ ਕੋਈ ਦੁੱਖ ਤਕਲੀਫ ਹੈ ਜਦੋਂ ਮਰਜ਼ੀ ਦੱਸ ਸਕਦੇ ਹੋ